ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਫਤਿਹ ਜੀ।
ਹਾਂਜੀ, ਅੱਜ ਮੋਹਾਲੀ 'ਚ ਜਿਸ ਤਰ੍ਹਾਂ ਪ੍ਰੋਗਰਾਮ ਹੋਇਆ, ਕੀ ਅੱਜ ਦਾ ਮੁੱਦਾ ਹੈਗਾ ਜਿਹੜਾ ਕਿਸਾਨੀ ਬਾਰੇ ਜਿਹੜਾ ਨੁਕਸਾਨ ਦੀ ਗੱਲਬਾਤ ਕੀਤੀ?
ਦੇਖੋ, ਜਿਹੜਾ ਕਿਸਾਨਾਂ ਦੀ ਜੇਬ ਤੇ ਡਾਕਾ ਪੈਣ ਲੱਗਿਆ, ਉਹਦੇ ਖਿਲਾਫ ਜਿਹੜਾ ਧਰਨਾ 28 ਤਰੀਕ ਨੂੰ ਮੋਹਾਲੀ ਸ਼ਹਿਰ ਦੇ ਵਿੱਚ ਲੱਗਣ ਜਾ ਰਿਹਾ, ਜਿਹਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰਨਗੇ, ਤੇ ਉਹਦੇ ਸਬੰਧ ਦੇ ਵਿੱਚ ਅੱਜ ਵਰਕਰਾਂ ਦੀ ਮੀਟਿੰਗ ਹੋਈ ਸੀ।
ਇੱਕ ਖਾਸ ਗੱਲ ਕਹੀ ਜਾਂਦੀ ਹੈ ਕਿ ਜਿਵੇਂ ਸਾਰੀ ਪਲੈਨਿੰਗ ਦਿੱਲੀ ਤੋਂ ਚੱਲ ਰਹੀ ਹੈ, ਇੱਥੋਂ ਨਹੀਂ ਕੁਝ ਹੋ ਰਿਹਾ, ਕਿਸਾਨਾਂ ਨੂੰ ਜਾਂ ਪੰਜਾਬੀਆਂ ਨੂੰ ਕੋਈ ਪੁੱਛਿਆ ਨਹੀਂ ਗਿਆ।
ਬਿਲਕੁਲ ਜੀ, ਸਾਰੀ ਪਲੈਨਿੰਗ ਇਹ ਦਿੱਲੀ ਤੋਂ ਚੱਲ ਰਹੀ ਹੈ। ਜਿਵੇਂ ਦਿੱਲੀ ਦੇ ਲੋਕਾਂ ਨੂੰ ਪਹਿਲਾਂ ਲੁੱਟਿਆ ਤੇ ਲੋਕਾਂ ਨੇ ਉੱਥੋਂ ਕੱਢ ਕੇ ਇਹਨਾਂ ਨੂੰ ਹੁਣ ਪੰਜਾਬ 'ਚ ਭੇਜਿਆ, ਹੁਣ ਪੰਜਾਬ ਨੂੰ ਇਹ ਲੁੱਟਣ ਦੀ ਤਿਆਰੀ 'ਚ ਨੇ। ਸੋ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਜੇਬਾਂ ਤੇ ਡਾਕਾ ਨਹੀਂ ਪੈਣ ਦੇਗਾ।
ਇੱਕ ਖਾਸ ਗੱਲ ਹੈ ਕਿ ਜਿਵੇਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜੀ ਸੰਗਤ ਦਰਸ਼ਨ ਕਰਦੇ ਹੁੰਦੇ ਸੀ ਤੇ ਰੱਖਦੇ ਹੁੰਦੇ ਸੀ, ਤੇ ਇਸ ਤਰ੍ਹਾਂ ਦਾ ਪ੍ਰੋਗਰਾਮ ਹੁਣ ਨਹੀਂ ਉਲੀਕਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਨਹੀਂ, ਉਹਨਾਂ ਦਾ ਤਾਂ ਚਲੋ ਜੋ ਬਾਦਲ ਸਾਹਿਬ ਦਾ ਜੋ ਤਜਰਬਾ ਸੀ, ਇਹ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਹੈ। ਇਹ ਸੰਗਤ ਦਰਸ਼ਨ ਕਿਆ, ਸੰਗਤ ਨੂੰ ਮਿਲਣਾ ਹੀ ਨਹੀਂ ਚਾਹੁੰਦੇ, ਕਿਉਂਕਿ ਜਿੰਨੀਆਂ ਵੀ ਪਾਲਿਸੀਆਂ ਇਹ ਬਣਾ ਰਹੇ ਨੇ, ਪਹਿਲਾਂ ਬੀਬੀਆਂ ਨੂੰ ਕਿਹਾ ਤੁਹਾਨੂੰ 1000 ਰੁਪਇਆ ਦੇਵਾਂਗੇ, ਉਹ ਝੂਠਾ ਉਹਨਾਂ ਦੇ ਨਾਲ ਲਾਰਾ ਲਾਇਆ, ਵੋਟਾਂ ਪਵਾਈਆਂ, ਤੇ ਇਹ ਕਿਸੇ ਗੱਲ ਤੇ ਖੜਦੇ ਹੀ ਨਹੀਂ। ਇਹ ਤਾਂ ਸੰਗਤ 'ਚ ਜਾਣ ਜੋਗੇ ਵੀ ਨਹੀਂ ਰਹੇ ਹੈ।
ਚੱਲਦੇ ਪੰਜਾਬ ਦੇ ਵਾਸੀਆਂ ਨੂੰ ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ?
ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਖਾਸ ਕਰ ਆਪਣੀਆਂ ਭੈਣਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਇਹੋ ਜਿਹੇ ਧਰਨੇ ਲੱਗਦੇ ਆ ਤਾਂ ਤੁਸੀਂ ਵੀ ਵੱਧ ਤੋਂ ਵੱਧ ਸ਼ਮੂਲੀਅਤ ਇਹਨਾਂ ਧਰਨਿਆਂ ਦੇ ਵਿੱਚ ਕਰਿਆ ਕਰੋ।